ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ 8427019817, 8427019817। ਸਟਾਰਟਿੰਗ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਉਣੇ ਪਿਆ ਤਾਜੀ ਸੂਈ ਵੀ। ਪਹਿਲਾਂ ਧਾਰਾਂ ਬਾਈ ਦੀਆਂ ਦੇਖੋ, ਬੱਚਾ ਸਾਹਮਣੇ ਖੜਾ ਦੇਖੋ ਤੇ ਜੇਰ ਅੱਖਾਂ ਦੇ ਸਾਹਮਣੇ ਪੈਂਦੀ ਦੇਖੋ। ਗਾਂ ਲੈਨੇ ਆ, ਮੇਨ ਡਰ ਜੇਰ ਦਾ ਹੁੰਦਾ, ਉਹ ਗੱਲਾਂ ਦਾ ਪਰਦਾ ਫਾਸ ਦਿਓ। ਧਾਰਾਂ ਦੇਖੋ, ਇੱਕ ਜਾਣਾ ਨਹੀਂ ਦੋ ਦੋ ਜਾਣੇ ਬਹਿ ਕੇ ਧਾਰਾਂ ਮਾਰ ਕੇ ਲੈ ਕੇ ਜਾਇਓ ਤੇ ਫੇਰ ਸਵਾਦ ਆਊਗਾ ਜਮਾ ਕਿਆ ਬਾਤਾਂ ਦਾ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸ ਦੀ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਦੱਸ ਦੀ।
ਕੰਟੈਕਟ ਨੰਬਰ ਹੈ 9877868299 ਤੇ ਦੂਜਾ ਨੰਬਰ ਹੈ 97355046, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਹੈ, ਧਾਰਾਂ ਤਾਂ ਆਪਾਂ ਸਟਾਰਟਿੰਗ 'ਚ ਮਾਰ ਕੇ ਦਿਖਾਤੀਆਂ,
ਹਾਂਜੀ ਬਾਈ, ਲੈ ਜਿੱਧਰ ਮਰਜੀ ਪਾਸੇ ਬਈ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੈ ਸਿੱਧੇ ਬਈ ਜਿਵੇਂ ਮਰਜੀ ਕਰੀਏ ਬਈ ਜੇ ਅੱਜ।
ਪੁੱਠੇ ਬਹਿ ਜਾਓ, ਸਿੱਧੇ ਬਹਿ ਜਾਓ। ਤੇ ਆਪਾਂ ਗੱਲ ਕਰੀਏ ਸੂਆ ਕਿਹੜਾ ਸੂਈ ਹੈ ਇਹ?
ਸੂਆ ਬਾਈ ਦੂਜਾ ਸੂਆ, 6 ਦੰਦ ਹੈਗੀ, ਮਾਲਕਾਂ ਨੇ ਦੱਸਿਆਗਾ ਤੇ ਵੀ 23 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਬਾਈ 23 ਕਿਲੋ,
ਠੀਕ ਹੈ। ਅੱਛਾ, ਭਾਵੇਂ ਜਵਾਕਾਂ ਨੂੰ ਧਾਰਾਂ ਮਰਾਈ ਚੱਲੋ।
ਜਿਹੜਾ ਮਰਜੀ ਮਾਰੀ ਜਾਵੇ ਬਾਈ ਕੋਈ ਲੈ।
ਸੋ ਯਾਰ ਆਹ ਦੇਖੋ ਯਾਰ ਕਿਆ ਬਾਤਾਂ ਹਨਾ, ਧਾਰਾਂ ਧੂਰਾਂ ਦੀ ਇੱਕ ਨੰਬਰ। ਤੇ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ
ਦੁੱਧ 22 ਕਿਲੋ ਦੱਸਿਆ ਬਾਈ ਮਾਲਕਾਂ ਨੇ, 22 ਕਿਲੋ ਦਿੱਤਾ ਪਹਿਲਾਂ ਨੇ ਤੇ ਛੱਡ ਦਿੱਤਾ।
ਜੀ?
ਤੇ ਉਹਨਾਂ ਮੰਨ ਕੇ ਦੂਜਾ ਸੂਆ ਸੂਈ ਆ ਵੀ 25 ਕਿਲੋ ਖਰਾ ਦੁੱਧ ਦੇਣਾ ਬੈਠ ਨੇ।
ਅੱਛਾ, ਕਹਿਣ ਦਾ ਭਾਵ ਪਲੂਣ 20 ਤੋਂ ਬਾਹਰ ਚੱਲੀ ਵੀ ਆ, 23-24 ਕਿਲੋ ਦੁੱਧ ਮੰਨ ਕੇ ਲੈ ਜੇ ਤੇ ਨਾੜ ਜੀ ਮੂਹਰਲੀ ਲੱਤ ਤੱਕ ਜਾਂਦੀ ਇਹਦੀ ਜਮਾਂ ਹਨਾ।
ਤੇ ਮੈਂ ਕਹਿੰਦਾ ਬਾਈ 25 ਕਿਲੋ ਖਰਾ ਦੁੱਧ ਦੂਗੀ, ਉਹ ਵੱਡੀ HF ਜਿੱਡੀ ਆ, ਕੋਈ ਛੋਟੀ ਨਹੀਂ ਹੈਗੀ ਜੀ।
ਤੇ ਬਸ ਜੇਰ ਤਾਂ ਆਪਾਂ ਬੈਠੀ ਠਾ ਦੀ ਮੈਨੂੰ ਤੇਜ਼ੀ ਸੀ ਹਨਾ, ਨਹੀਂ ਆਪਾਂ ਸਾਰੀ ਪਵਾਈ ਦੇਣੀ।
ਹਾਂਜੀ
ਬੱਚਾ ਕੀ ਦੇ ਦੇਣੇ?
ਬਸ ਆ ਬਾਈ ਮਗਰਾ
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ? ਹਾਂਜੀ ਹਾਂ ਨਾ, ਰੇਟ ਆਪਾਂ ਵੇਚਣ ਵਾਲਾ ਕਿੰਨਾ ਰੱਖਿਆ ਜੀ?
ਮੁੱਲ ਕਰਾ ਲਾ ਵੀਰੇ 95 ਕਰਾ ਲਾ ਚਾਹੇ ਲੱਖ ਕਰਾ ਲਾ, 90,000 ਦੀ ਵੈੜ ਦੇ ਦਾਂਗੇ।
ਮਾਨਤਾਨ ਕਰ ਦਾਂਗੇ।
ਮਾਂ ਤਾਂ ਆਏ ਬੰਦੇ ਕਰ ਦਾਂਗੇ ਜ਼ਰੂਰ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ 90,000 ਦੇ ਵਿੱਚੋਂ ਛੋਟ ਸੱਪਾ ਮੌਕੇ ਤੇ ਹੋ ਜਾਊਗਾ। ਜੇਰ ਪੈ ਰਹੀ ਆ, ਧਾਰਾਂ ਮਾਰ ਕੇ ਦਿਖਾਤੀਆਂ ਤੇ ਜਮਾ ਬਿਲਕੁਲ ਤਾਜੀ ਅੱਖਾਂ ਸਾਹਮਣੇ ਸੂਈ ਯਾਰ, ਨਜ਼ਾਰੇਦਾਰ ਜਮਾ ਹਨਾ। ਤੇ ਆਹ ਦੇਖੋ ਯਾਰ, ਜੇਰ ਵੀ ਜਮਾ ਸੈੱਟ ਦੀ ਜਮਾ।
ਜੇਰ ਪਈ ਬਾਈ, ਫੁੱਲ ਪੈ ਗਈ ਜਮਾ ਐਨ ਜੀ।
ਸੋ ਇਸ ਤੋਂ ਬਾਅਦ ਜੇ ਕੋਈ ਵੀਰ ਕਹਿੰਦਾ ਵੀ ਜੇਰ ਸਾਨੂੰ ਫਲਾਨਾ ਕਰਤਾ ਵਪਾਰੀ ਨੇ ਉਹ ਕਰਤਾ, ਤੇ ਐ ਮੰਨ ਲਓ ਵੀ ਮੈਂ ਬਾਈਆਂ ਦੇ ਨਾਲ ਆ ਕੇ ਤੁਹਾਡੇ ਨਾਲ ਉਹ ਕਲੇਸ਼ ਵਾਲਾ ਕੰਮ ਹੋ ਜੂ ਜਮਾ ਹਨਾ। ਸੋ ਯਾਰ ਜੇਰ ਜਦੋਂ ਪਈ ਪੋਜੇ ਫੇਰ ਕਹਿੰਦੇ ਬਾਈ ਯਾਰ ਜੇਰ ਸਾਨੂੰ ਉਹ ਕਰਤਾ ਵਪਾਰੀ ਨੇ ਜੋ ਕਰਤਾ ਹਨਾ। ਤੇ ਬਾਈ 90 ਚੋਂ ਮਾਣ ਤਾਣ ਤਾਂ ਕਰ ਦਾਂਗੇ
ਹਾਂ ਬਾਈ ਕਰ ਦਾਂਗੇ, ਮਾਂ ਤਾਂ ਕਰ ਦਾਂਗੇ ਬਾਈ। ਆ ਲੈ ਚੱਕੀ ਲੈ, ਜਿਵੇਂ ਮਰਜ਼ੀ ਪਾਸੇ ਬਹਿ ਬਾਈ, ਲੈ ਦੁਬਾਰੇ ਬੱਚਾ ਉਹ ਖੜਾ ਪਰਾਂ ਦੇ ਲੈ।
ਜੀ। ਸੋ ਯਾਰ ਆਹ ਅੱਜ ਦਾ ਸਵਾਦ ਹੈਗਾ ਵੀਡੀਓ ਪਾਉਣ ਦਾ। ਜੇਰ ਆ ਪਈ ਆ, ਧਾਰਾਂ ਮਾਰ ਕੇ ਦਿਖਾਤੀਆਂ, ਬੱਚਾ ਮਗਰਾ।
ਲੇਵਾ ਕੀ ਬਈ, ਗੱਲ ਲੇਵਾ ਨਾ ਫੱਟ ਫੱਟ ਲੇਵਾ ਜਮਾ, ਦੇਖੀ ਲੈ ਇੱਕ ਪੈਟ ਟਾਈਟ ਜਮਾ
ਆਪਾਂ ਕਹਿੰਦੇ ਆ ਚਲੋ ਆਪਾਂ ਕਹਿੰਦੇ 22 23 ਮੰਨ ਕੇ ਲੈ ਜੇ ਬੰਦਾ,
ਬਈ ਯਾਰ 25 ਕਿਲੋ ਦੂਗੀ। ਪਹਿਲਾਂ ਐਂ ਤਾਂ ਮੰਨ ਕੇ ਹੈਟ ਦੇ ਕਿੱਡੀ ਹੈਗੀ, ਘੱਟ ਤੋਂ ਘੱਟ 11 ਫੁੱਟ ਦੀ ਲੰਮੀ ਹੈਗੀ ਬਸ ਬੈੜ।
ਠੀਕ ਹੈ। ਤੇ ਕਹਿੰਦਾ ਬਸ ਸਰਦੀ ਸਰਦੀ ਦੁੱਧ ਦੇ ਰੰਗ ਭਾਗ ਲਾ ਦੇਣੇ ਨੇ ਜਮਾ।
ਹਾਂ ਬਾਈ, ਰੰਗ ਭਾਗ ਲਾ, 2 ਮਹੀਨੇ ਦਾ ਦੁੱਧ ਦੂ ਕੱਲੀ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।